ਸਤਿ ਸ੍ਰੀ ਅਕਾਲ। ਅੱਜ ਮੀਂਹ ਪੈ ਗਿਆ ਤੇ ਅਸੀਂ ਸੋਚਿਆ ਵੀ ਸਫੈਦੇ ਲਾ ਦਈਏ, ਬੜੇ ਦਿਨ ਹੋ ਗਏ ਸੀ ਪਿਆ ਨੂੰ। ਇੱਧਰ ਮਾਰ ਕੇ ਵਿਖਾਇਓ ਵੀ ਇੱਧਰ ਤਾਂ ਲੱਗੇ ਹੋਏ ਆ, ਆਹ ਆਹ ਜਗ੍ਹਾ ਖਾਲੀ ਰਹਿ ਗਈ ਸੀ, ਇੱਥੇ ਹੁਣ ਸਫੈਦੇ ਲਾਉਣ ਲੱਗੇ ਆ। ਤੇ ਆ ਬੋਕੀ ਆਪਣੇ ਕੋਲ, ਵਰਮੇ ਨਾਲੋਂ ਕੰਮ ਸੌਖਾ, ਉਹ ਕੰਧਾਂ ਕਢਾਈ ਜਾਂਦੇ ਸੀ, ਤੁਹਾਨੂੰ ਅੱਗੇ ਵੀ ਦਿਖਾਇਆ ਲਾਈਵ 'ਚ। ਆ ਬੋਕੀ ਨਾਲ ਟੋਆ ਵਧੀਆ ਪੱਟਿਆ ਜਾਂਦਾ। ਆਜੋ ਨਾਲ ਨਾਲ ਨਾਲੇ ਪੱਟਦੇ ਟੋਏ ਤੇ ਨਾਲੇ ਫਿਰ ਸਫੈਦੇ ਲਾਉਣੇ ਆ। ਆ ਨੇੜੇ ਆਜੋ ਭਲਾ। ਮਿੱਟੀ ਗਿੱਲੀ ਆ ਤੇ ਵਿੱਚੋਂ ਨਿਕਲਦੀ ਨਹੀਂ ਛੇਤੀ। ਵਰਮਾ ਕੀ ਵਰਮਾ ਜ਼ੋਰ ਜ਼ਿਆਦਾ ਲਵਾਉਂਦਾ, ਇਹ ਮਿੰਟੋ ਮਿੰਟ ਹੀ ਬਸ ਮਾਰੋ ਚਾਰ ਬੋਕੀਆਂ ਤੇ ਚੱਲ ਵੀ ਸਫੈਦੇ ਲਾਓ। ਇਹ ਨਾ ਯਾਰ ਜਗ੍ਹਾ ਵਿਹਲੀ ਪਈ ਸੀ, ਨਾਲੇ ਸੇਮ ਆ, ਸੇਮ ਸੂਮ ਚੱਕੀ ਜਾਊਗੀ ਜਿੰਨੀ ਕੁ ਚੱਕਦਾ, ਤੇ ਫਿਰ ਜਗ੍ਹਾ ਵਿਹਲੀ ਐ, ਇੱਥੋਂ ਟਰੈਕਟਰ ਟਰੂਕਟਰ ਮੋੜਨਾ ਵਾਹੁਣਾ ਕਰਨਾ ਔਖਾ ਹੋ ਜਾਂਦਾ। ਇਸ ਕਰਕੇ ਮੈਂ ਸੋਚਿਆ ਵਿਹਲੀ ਨਾਲੋਂ ਤਾਂ ਫਿਰ ਚਾਰ ਰੁਪਈਏ ਵੱਟੇ ਚੰਗੇ ਆ ਸਫੈਦੇ ਲਾ ਕੇ। ਲੈ ਵੀ ਆ ਟੋਆ ਮਾਰ ਲਿਆ ਗਿੱਠ ਦਾ, ਇੱਕ ਗਿੱਠ ਤਾਂ ਆ ਜਿੱਡਾ ਕੁ ਹੈਗਾ ਨਾ, ਇਹਨਾਂ ਕੁ ਇਦੋਂ ਥੋੜਾ ਜਿਹਾ ਵੱਧ ਮਾਰ ਲਿਆ ਟੋਆ। ਆਹ ਲਾ ਦਿੰਦੇ ਆ ਹੁਣ ਸਫੈਦੇ, ਤੇ ਲਾ ਕੇ ਸਫੈਦੇ ਤੇ ਫਿਰ ਤੁਹਾਨੂੰ ਸਾਰੇ ਲਾ ਕੇ ਵਿਖਾਉਣੇ ਆ, ਵਾਰੀ ਵਾਰੀ ਇੱਕ ਇੱਕ ਕਰਕੇ ਤਾਂ ਕੀ ਟੋਏ ਵਿਖਾਉਣੇ ਤੁਹਾਨੂੰ, ਸਾਰੇ ਲਾ ਕੇ ਵਿਖਾਵਾਂਗੇ ਤਸੱਲੀ ਨਾਲ। ਕੰਮ ਤਾਂ ਸੌਖਾ ਯਾਰ ਬੋਕੀ ਵਾਲਾ, ਪਰ ਆਹ ਤੰਗ ਕਰਦੀ ਜਿਹੜੀ ਮਿੱਟੀ ਨੀ ਨਾ ਨਿਕਲਦੀ, ਗਿੱਲੀ ਮਿੱਟੀ ਆ, ਜੰਮ ਜਾਂਦੀ ਆ, ਮਸਾਂ ਕੱਢਣੀ ਪੈਂਦੀ ਆ। ਜੇ ਸੌਖਾ ਕੰਮ ਆ ਤੇ ਨਾਲ ਨਾਲ ਔਖਾ ਵੀ ਆ। ਸਿਆਣੇ ਕਹਿੰਦੇ ਆ ਵੀ ਜੇ ਦੁੱਖ ਹੈ ਤਾਂ ਨਾਲ ਹੀ ਸੁੱਖ ਹੈ, ਹੈਂ, ਜੇ ਚੰਗਾ ਤਾਂ ਨਾਲ ਮਾੜਾ। ਉਹੀ ਸਿਸਟਮ ਆ। ਹੁਣ ਮੈਂ ਤਾਂ ਚੰਗੇ ਨੂੰ ਲਿਆਇਆ ਸੀ, ਮਿੱਟੀ ਨਿਕਲਦੀ ਨਹੀਂ, ਦੁੱਗਣਾ ਜ਼ੋਰ ਇਹਦੇ ਤੇ ਲੱਗ ਜਾਂਦਾ। ਮਾੜਾ ਮੋਟਾ ਮੀਂਹ ਪਾ ਕੇ ਉਹ ਧੁੱਪ ਕੱਢ ਲਈ ਰੱਬ ਨੇ, ਆਪਾਂ ਟੋਏ ਮਾਰ ਲਏ ਆ। ਪੰਦਰਾਂ ਕੁ ਬੂਟੇ ਲਿਆਇਆ ਸੀ ਮੈਂ, ਜ਼ਿਆਦਾ ਆਉਂਦੇ ਨਹੀਂ ਸੀ ਮੇਰੇ ਤੋਂ, ਬਾਕੀ ਉੱਥੇ ਪਏ ਅੱਜ ਲੈ ਕੇ ਆਉਣੇ ਆ, ਉਧਰ ਲਾਉਣੇ ਸਾਰੇ ਪਾਸੇ ਜਾਂਦਾ ਸੀ ਮੈਂ ਤਾਂ ਖਾਲੀ ਛੱਡਿਆ। ਆ ਬੂਟੇ ਟੋਏ ਮਾਰ ਕੇ ਬੂਟੇ ਨਾਲ ਨਾਲ ਰੱਖਦੇ ਆ, ਹੁਣ ਬੂਟੇ ਲੈਣੇ ਆਪਾਂ ਲਾ। Good bye.